ਜੈ ਸ਼੍ਰੀ ਰਾਮ। ਅੱਜ ਪੱਚੀ ਦਸੰਬਰ ਦੋ ਹਜ਼ਾਰ ਪੱਚੀ ਗੁਰੂਵਾਰ ਨੂੰ ਧਰਤੀਨਾਥ ਗਊਸ਼ਾਲਾ ਦੇ ਵਿੱਚ ਗਊ ਮਾਤਾ ਦੇ ਨਾਲ ਤੁਲਸੀ ਮਾਤਾ ਦਾ ਵੀ ਜਿਹੜਾ ਪੂਜਨ ਕੀਤਾ ਗਿਆ ਹੈ। ਇਸ ਪੂਜਨ ਦੇ ਵਿੱਚ ਅ, ਖਾਸ ਕਰ ਖਾਸ ਤੌਰ ਤੇ, ਵਿਸ਼ੇਸ਼ ਤੌਰ ਤੇ ਦੀਨਾਨਗਰ ਤੋਂ ਡਾਕਟਰ ਸੋਨੂ ਸ਼ਰਮਾ ਜੀ ਮੁੱਖ ਮਹਿਮਾਨ ਦੇ ਤੌਰ ਤੇ ਪਧਾਰੇ ਆ। ਤੇ ਅੱਜ ਦਾ ਜਿਹੜਾ ਤੁਲਸੀ ਪੂਜਨ ਦਿਵਸ ਹੈ, ਕੁਝ ਸਾਲ ਪਹਿਲੇ ਦੀ ਸ਼ੁਰੂਆਤ ਕੀਤੀ ਗਈ ਸੀ ਕਿ ਲੋਕੀ ਆਪਣੀ ਪੱਛਮੀ ਸੱਭਿਅਤਾ ਜਿਹੜੀ ਹੈਗੀ ਆ, ਉਹਨੂੰ ਮਤਲਬ ਕਿ ਤਿਆਗ ਕੇ ਆਪਣੀ ਸਨਾਤਨ ਸੰਸਕ੍ਰਿਤੀ ਵੱਲ ਮਤਲਬ ਆਪਣਾ ਰੁਖ ਅਪਣਾਉਣ, ਮਤਲਬ ਕਿ ਸਨਾਤਨ ਸੰਸਕ੍ਰਿਤੀ ਜਿਹੜੀ ਲੁਪਤ ਨਾ ਹੋਵੇ। ਉਸੇ ਕਰਕੇ ਜਿਹੜਾ ਕੁਝ ਸਾਲਾਂ ਤੋਂ ਜਿਹੜਾ ਪੱਚੀ ਦਸੰਬਰ ਨੂੰ ਤੁਲਸੀ ਪੂਜਨ ਦਿਵਸ ਦਾ ਜਿਹੜਾ ਕਾਰਜਕ੍ਰਮ ਜਿਹੜਾ ਹਰ ਸਾਲ ਹੈ ਮਨਾਇਆ ਜਾਂਦਾ ਹੈ। ਤੇ ਹਿੰਦੂ ਵੈਲਫੇਅਰ ਸੁਸਾਇਟੀ ਹਰ ਵਾਰ, ਹਰ ਸਾਲ ਜਿਹੜਾ ਕਿ ਹਿੰਦੂ ਵੈਲਫੇਅਰ ਸੁਸਾਇਟੀ ਤੁਲਸੀ ਮਾਤਾ ਦਾ ਪੂਜਨ ਜਿਹੜਾ ਬੜੇ ਵਿਧੀ ਵਿਧਾਨ ਨਾਲ ਕਰਦੀ ਹੈ ਪੱਚੀ ਦਸੰਬਰ ਨੂੰ। ਅੱਜ ਵੀ ਇਸ ਪੂਜਨ ਦੇ ਵਿੱਚ ਪੂਰੇ ਵਿਧੀ ਵਿਧਾਨ ਨਾਲ, ਸ਼ਰਧਾ ਭਾਵਨਾ ਨਾਲ ਸਭ ਨੇ ਪੂਜਨ ਕੀਤਾ, ਤੁਲਸੀ ਮਾਤਾ ਦੇ ਨਾਲ ਨਾਲ ਗਊ ਮਾਤਾ ਦਾ ਵੀ ਆਸ਼ੀਰਵਾਦ ਲਿਆ। ਤੇ ਡਾਕਟਰ ਸਾਹਿਬ ਦੇ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹ ਅੱਜ ਆਪਣਾ ਕੀਮਤੀ ਸਮੇਂ ਕੱਢ ਕੇ ਇਸ ਪੂਜਨ ਦੇ ਵਿੱਚ ਪਧਾਰੇ ਨੇ ਤੇ ਆਪਣੀ ਸਨਾਤਨ ਸੰਸਕ੍ਰਿਤੀ ਨੂੰ ਜੋੜੇ ਰੱਖਣ ਵਾਸਤੇ ਆਪਣੇ ਹਿੰਦੂ ਭ- ਭਰਾਵਾਂ ਨੂੰ, ਭੈਣਾਂ ਨੂੰ ਜਿਹੜਾ ਸੰਦੇਸ਼ ਜਿਹੜਾ ਵਾ ਉਹ ਦਿੰਦੇ ਨੇ ਹਰ ਸਾਲ ਸਾਡੇ ਪ੍ਰੋਗਰਾਮ 'ਚ ਸ਼ਾਮਲ ਹੋ ਕੇ। ਜੈ ਸ਼੍ਰੀ ਰਾਮ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਸਭ ਤੋਂ ਪਹਿਲਾਂ ਮੈਂ ਬਹੁਤ ਧੰਨਵਾਦ ਹਾਂ ਹਿੰਦੂ ਵੈਲਫੇਅਰ ਸੁਸਾਇਟੀ ਗੁਰਦਾਸਪੁਰ, ਉਹਨਾਂ ਦੇ ਪ੍ਰਧਾਨ ਜੀ ਔਰ ਉਹਨਾਂ ਦੇ ਸਾਰੇ ਮੈਂਬਰਾਂ ਦਾ, ਜਿਹੜਾ ਕਿ ਉਹ ਹਰ ਸਾਲ ਮੈਨੂੰ ਇਸ ਪ੍ਰੋਗਰਾਮ ਤੇ ਬੁਲਾਉਂਦੇ ਨੇ। ਬਹੁਤ ਹੀ ਵਧੀਆ ਉਪਰਾਲਾ, ਹਰ ਸਾਲ ਕੋਈ ਨਾ ਕੋਈ ਪ੍ਰੋਗਰਾਮ, ਹਰ ਮਹੀਨੇ ਕੋਈ ਨਾ ਕੋਈ ਪ੍ਰੋਗਰਾਮ ਕਰਦੇ ਨੇ, ਜਿਸ ਤਰ੍ਹਾਂ ਹਨੂੰਮਾਨ ਜਯੰਤੀ ਤੇ, ਅ, ਸ਼ਨੀ ਜਯੰਤੀ ਤੇ, ਉਸ ਤੋਂ ਇਲਾਵਾ ਅੱਜ ਤੁਲਸੀ ਪੂਜਨ ਤੇ ਉਹਨਾਂ ਨੇ ਬਹੁਤ ਵਧੀਆ ਪ੍ਰ- ਕਾਰਜਕ੍ਰਮ ਕੀਤਾ। ਗਊਸ਼ਾਲਾ ਜੋ ਕਿ ਸਾਡੇ ਕਾਹਨੂੰਵਾਨ ਰੋਡ ਤੇ ਆ, ਉੱਥੇ ਸਭ ਤੋਂ ਪਹਿਲਾਂ ਗਊ ਮਾਤਾ ਦੀ ਪੂਜਾ ਕੀਤੀ ਹੈ, ਉਸ ਤੋਂ ਬਾਅਦ ਤੁਲਸੀ ਮਾਤਾ ਦਾ ਪੂਜਨ ਕੀਤਾ ਹੈ ਔਰ ਬਹੁਤ ਹੀ ਵਧੀਆ ਸ਼ਰਧਾ ਨਾਲ ਉਹਨਾਂ ਨੇ ਅੱਜ ਪੂਜਨ ਕੀਤਾ ਹੈ। ਤੋ ਤੁਲਸੀ ਮਾਤਾ ਜਿਸ ਘਰ ਵਿੱਚ ਹੁੰਦੀ ਹੈ, ਉੱਥੇ ਲਕਸ਼ਮੀ ਦਾ ਵਾਸ ਹੁੰਦਾ ਹੈ। ਤੋ ਸਾਨੂੰ ਸਾਰਿਆਂ ਨੂੰ ਅੱਜ ਦੇ ਦਿਨ ਤੁਲਸੀ ਮਾਤਾ ਦੀ ਪੂਜਾ ਕਰਨੀ ਚਾਹੀਦੀ ਹੈ। ਤੋ ਇੱਕ ਵਾਰ ਮੈਂ ਫਿਰ ਸਾਰਿਆਂ ਦਾ ਅੱਜ ਦੇ ਇਸ ਸੁਸਾਇਟੀ ਨੂੰ ਮੈਂ ਬਹੁਤ ਬਹੁਤ ਤੁਲਸੀ ਵਿਵਾਹ ਅ, ਪੂਜਨ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਬੋਲੋ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ।